ਬਾਬਾ ਜੀ।
ਮਾਨਯੋਗ ਡੀਜੀਪੀ ਪੰਜਾਬ ਔਰ ਮਾਨਯੋਗ ਐਸਐਸਪੀ ਰੋਪੜ, ਡੀਐਸਪੀ ਨੰਗਲ ਦੀ ਦਿਸ਼ਾ ਨਿਰਦੇਸ਼ ਹੇਠ ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਹੋਇਆ ਆਪਾਂ, ਉਹ ਰਾਤ ਇੱਕ ਬੜੀ ਸਫਲਤਾ ਮਿਲੀ ਹੈ। ਆਪਣਾ ਏਐਸਆਈ ਕੇਸ਼ਵ ਕੁਮਾਰ ਜਿਹੜੇ ਸੀਗੇ, ਰਾਤ ਪੈਟਰੋਲਿੰਗ ਤੇ ਸੀ, ਜੋ ਚੀਫ ਰੈਸਟੋਰੈਂਟ ਦੇ ਨੇੜੇ ਸੀਗੇ, ਤਾਂ ਕਿਸੇ ਮੁਖਬਰ ਨੇ ਆ ਕੇ ਇਤਲਾਹ ਦਿੱਤੀ ਕਿ ਇੱਕ ਸ਼ੱਕੀ ਵਿਅਕਤੀ ਜਿਸ ਦਾ ਨਾਮ ਗੌਰਵ ਵਰਮਾ ਹੈ, ਆਟੋ ਦੇ ਵਿੱਚ ਸਵਾਰ ਹੋ ਕੇ ਆ ਰਿਹਾ ਹੈ ਹਿਮਾਚਲ ਸਾਈਡ ਤੋਂ ਨਿਆ ਨਗਰ ਵਾਲੇ ਪਾਸੋਂ ਤੇ ਜੋ ਕਿ ਨਸ਼ੇ ਦੀ ਸਪਲਾਈ ਕਰਦਾ ਹੈ। ਤਾਂ ਤੁਰੰਤ ਉਸ ਤੇ ਕਾਰਵਾਈ ਕਰਦੇ ਹੋਏ ਐਫਆਈਆਰ ਲੌਜ ਕਰਾਈ। ਜਦੋਂ ਮੌਕੇ ਤੇ ਪਹੁੰਚ ਕੇ ਚੈੱਕ ਕੀਤਾ ਤਾਂ ਉੱਥੇ ਜਿਹੜਾ ਨੌਜਵਾਨ ਸੀਗਾ, ਇਹ ਚਿੱਟੇ ਸਮੇਤ ਕਾਬੂ ਕੀਤਾ।
ਇਹ ਖੁਦ ਵੀ ਆਦੀ ਸੀਗਾ ਜੀ ਸਰ, ਨਸ਼ਾ ਨੁਸ਼ਾ ਕਰਦਾ ਸੀ?
ਜੀ, ਇਹ ਆਪ ਵੀ ਐਡਿਕਟਡ ਹੈ।
ਪਹਿਲਾਂ ਵੀ ਇਹਦੇ ਉੱਪਰ ਪਰਚੇ?
ਜੀ ਹਾਂਜੀ, ਪਹਿਲਾਂ ਵੀ ਪਰਚਾ।
ਕਿੰਨੇ ਪਰਚੇ?
ਉਹ ਮੈਨੂੰ ਕਨਫਰਮ ਕਰਨੇ ਪੈਣੇ, ਇੱਕ ਤਾਂ ਪਰਚਾ ਹੈਗਾ ਜੀ ਇਹਦੇ ਵਿੱਚ।
ਅੱਛਾ।
ਜੀ।
ਤੇ ਇਹਦੇ ਕੋਲ ਕਿੰਨਾ ਕੁ ਸਮਾਨ ਮਿਲਿਆ?
ਇਹਦੇ ਕੋਲੋਂ 20 ਗ੍ਰਾਮ ਜਿਹੜਾ ਹੈਗਾ ਇੰਟੌਕਸੀਕੈਂਟ ਪਾਊਡਰ ਮਿਲਿਆ ਜੀ।
ਸਰ, ਕੁਛ ਪੁੱਛ ਗਿੱਛ ਦੱਸਿਆ ਨਾ ਵੀ ਕਿੱਥੋਂ ਲੈ ਕੇ ਆ ਰਹੇ ਸੀ ਮੌਕੇ ਤੋਂ?
ਉਹ ਪੁੱਛਗਿੱਛ ਜਾਰੀ ਹੈ ਜੀ। ਅੱਜ ਮਾਨਯੋਗ ਕੋਰਟ ਦੇ ਪੇਸ਼ ਕੀਤਾ ਤੇ ਇੱਕ ਦਿਨ ਦਾ ਰਿਮਾਂਡ ਲਿਆ ਇਹਦਾ ਤੇ ਹੋਰ ਆਪਾਂ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।
ਇਹ ਵੇਚਣ ਜਾ ਰਿਹਾ ਸੀਗਾ ਕਿ ਲੈ ਕੇ?
ਜੀ, ਇਹ ਨਸ਼ਾ ਕਰਦਾ ਵੀ ਹੈ ਤੇ ਸਪਲਾਈ ਵੀ ਕਰਦਾ ਹੈ ਜੀ।
ਇਹਦੇ ਕੋਲੋਂ ਕੋਈ ਜਾਣਕਾਰੀ ਖਾਸ ਮਿਲਣ ਦੀ ਉਮੀਦ ਹੈ?
ਦੇਖੋ ਜੀ, ਕੋਸ਼ਿਸ਼ ਤਾਂ ਪੂਰੀ ਹੈ, ਜਿਵੇਂ ਕਿੱਥੋਂ ਲੈ ਕੇ ਆ ਰਿਹਾ ਸੀਗਾ, ਇੱਥੇ ਕਿੱਥੇ ਕਿੱਥੇ ਸਪਲਾਈ ਕਰਦਾ ਹੈ, ਉਹ ਆਪਾਂ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ।
ਇਹਦਾ ਐਕਚੁਅਲ ਰੈਜ਼ੀਡੈਂਸ ਕਿੱਥੇ ਹੈ?
ਇਹਦਾ ਪਿੰਡ ਤਲਵਾੜਾ ਹੈ ਜੀ।